ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਮਤਲਬ ਘਰ ਨੇ ਕਿੰਨੇ ਭੈਣ ਭਰਾਵਾਂ ਦੇ, ਮਸੀਤਾ ਰੋਡ ਨੂੰ ਰੋਡ ਜਾਂਦਾ। ਤੇ ਆ ਮੇਰੇ ਵੀਰਾਂ ਨੇ ਨਾ ਘਰ ਬਣਾਏ ਸਨ ਇਹਨਾਂ ਦੇ ਡੈਡੀ ਜੀ ਨੇ ਤੇ ਸਾਡੇ ਗਵਾਂਢੀ ਨੇ ਆ ਵਟਣਾ ਵਾਟੇ ਆਪਣੀ ਪੈਲੀ ਇਹਨਾਂ ਦੀ। ਤੇ ਇਹਨਾਂ ਦੇ ਡੈਡੀ ਜੀ ਦੀ ਮੰਨ ਲਓ ਉਮਰ ਲੰਘ ਗਈ, ਗਾਂਹ ਵੀਰ ਹੋਰਾਂ ਦੀ ਉਮਰ ਲੰਘ ਗਈ, ਗਾਂਹ ਵੀਰ ਦਾ ਮੁੰਡਾ, ਉਹਦਾ ਮੁੰਡਾ ਵੀ ਬਈ ਅੱਜ ਜਵਾਨ ਏ ਤੇ ਰਾਹ ਨਹੀਂ ਪੱਕਾ ਹੋਇਆ। ਅਖੀਰ ਇਹਨਾਂ ਨੇ ਘਰ ਪਰਾਂ ਬਣਾ ਲਏ ਨੇ ਤੇ ਰਾਹ ਨਹੀਂ ਕਿਸੇ ਨੇ ਪੱਕਾ ਕੀਤਾ, ਕੋਟ ਈਸੇ ਖਾਂ ਦੀ ਨਾ ਪੰਚਾਇਤ ਨੇ ਤੇ ਨਾ ਨਗਰ ਪੰਚਾਇਤ ਨੇ। ਆਹ ਵੇਖ ਲਓ, ਅੱਜ ਵੀ ਕੱਚਾ, ਇਹਨਾਂ ਨੇ ਅਖੀਰੀ ਅੱਕ ਕੇ ਆਪਣਾ ਘਰ ਉਧਰ ਬਣਾ ਲਿਆ ਤੇ ਪਰ ਪੱਕਾ ਨਹੀਂ ਹੋਇਆ। ਆਹ ਵੇਖੋ, ਰਾਹ ਮਸੀਤਾ ਰੋਡ ਤੋਂ ਆਉਂਦਾ ਜੇ ਤੇ ਕੱਚਾ ਰਾਹ ਜੇ। ਆਹ ਸਾਡੇ ਬਾਬੇ ਦੀ ਜਗ੍ਹਾ ਤੇ ਆਹ ਮੰਨ ਲਓ ਸਾਡਾ ਘਰ ਏ, ਇਹ ਰਾਹ ਸਾਡੇ ਘਰ ਨੂੰ ਜਾਂਦਾ। ਆਹ ਵੇਖ ਲਓ ਕੱਚਾ ਰਾਹ ਭਰਾਵਾ, ਮੀਂਹ ਮੂੰਹ ਪੈ ਜੇ ਡਿੱਗਦੇ ਢਹਿੰਦੇ ਘਰ ਪਹੁੰਚ ਜੀਦਾ। ਦੋ ਰਾਹ ਆਉਂਦੇ ਨੇ ਸਰਕਾਰੀ ਤੇ ਦੋ ਇਹ ਸਾਡੇ ਘਰ ਨੂੰ ਕੱਚੇ ਨੇ। ਆਹ ਸਾਡੇ ਬਾਬੇ ਦੀ ਜਗ੍ਹਾ, ਆਹ ਸਾਡਾ ਮੰਨ ਲਾ ਘਰ ਏ। ਆ ਮੋਟਰਾਂ ਨੇ, ਉਹ ਮੋਟਰ ਏ ਪਿੱਛੇ, ਤੁਹਾਨੂੰ ਮੋਟਰਾਂ ਮੈਂ ਵਿਖਾਵਾਂਗਾ ਭਾਗਾਂ ਦੇ ਵਿੱਚ। ਤੇ ਆਹ ਮੇਰਾ ਘਰ ਏ, ਇੱਕ ਮੋਟਰ ਆ ਏ, ਇਹ ਮੈਂ ਕੱਢ ਕੇ ਲੈ ਗਿਆ ਭਰਾਵਾ। ਚੋਰ ਚੂਰ ਪੈਂਦੇ ਨੇ, ਸਟਾਰਟਰ ਤਾਰਾਂ ਕੁਛ ਨਹੀਂ ਛੱਡਦੇ। ਇਹ ਮੋਟਰ ਮੈਂ ਅਖੀਰੀ ਹੁਣ ਘਰ ਲੈ ਗਿਆ ਵਾਂ। ਇੱਥੇ ਮੰਨ ਲਾ ਬੋਰ ਆ, ਵੇਖ ਲਓ ਖਾਡਾ ਤੋੜ ਗਏ ਨੇ। ਆਹ ਵੇਖੋ ਮੋਟਰ ਬੋਰ, ਠੀਕ ਹੈ। ਆਹ ਕਮਰਾ ਮੰਨ ਲਾ ਘਰ, ਇੱਥੇ ਸ਼ੈੱਡ ਵਗੈਰਾ ਸਾਰਾ ਕੁਛ ਮੰਨ ਲਾ ਘਰ ਏ ਇਹ। ਇੱਥੇ ਮੰਨ ਲਾ ਸੜਕ ਸੁੜਕ ਨਾ ਪੱਕੀ ਹੋਣ ਕਰਕੇ ਮੰਨ ਲਾ ਇਹ ਇੱਥੇ ਫਿਰ ਹੁਣ ਰਹਿਣ ਦਾ ਕੋਈ ਪ੍ਰਬੰਧ ਨਹੀਂ ਤਾਂ ਕਿਸੇ ਨੂੰ ਦੇ ਛੱਡਦੇ। ਆਹ ਵੇਖ ਲਓ ਕੱਚੀ ਸੜਕ।